ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਇਲਾਕੇ ਦੇ ਵਿੱਚ ਐਸਜੀਪੀਸੀ ਮੁਲਾਜ਼ਮ ਭੇਦਭਰੇ ਹਾਲਾਤਾਂ ਦੇ ਵਿੱਚ ਗਾਇਬ ਹੈ ਤੇ ਪਰਿਵਾਰ ਤੇ ਐਸਜੀਪੀਸੀ ਇਸ ਵੇਲੇ ਚਿੰਤਤ ਹੈ। ਤਾਂ ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਦੇ ਅਧੀਨ ਪੈਂਦਾ ਇਲਾਕਾ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਜੁੜੇ ਪ੍ਰਚਾਰ ਵਿਭਾਗ ਦੇ ਮੁਲਾਜ਼ਮ ਕਰਤਾਰ ਸਿੰਘ ਦੇ ਗਾਇਬ ਹੋਣ ਦਾ ਮਾਮਲਾ ਸਾਹਮਣੇ ਆਇਆ, ਤਾਂ ਭੇਦਭਰੇ ਹਾਲਾਤਾਂ ਦੇ ਵਿੱਚ ਕਰਤਾਰ ਸਿੰਘ ਲਾਪਤਾ ਹੋ ਗਿਆ ਹੈ, ਜਿਸ ਦੀ ਤਲਾਸ਼ ਦੇ ਵਿੱਚ ਐਸਜੀਪੀਸੀ ਤੇ ਪਰਿਵਾਰ ਲੱਗਿਆ ਹੋਇਆ ਹੈ। ਐਸਜੀਪੀਸੀ ਦੇ ਧਰਮ ਪ੍ਰਚਾਰ ਸਕੱਤਰ ਵਿਜੇ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕਰਤਾਰ ਸਿੰਘ ਪਿਛਲੇ ਦੋ ਦਿਨਾਂ ਤੋਂ ਘਰ ਨਹੀਂ ਪਹੁੰਚਿਆ। ਅਸੀਂ ਉਸ ਦੇ ਘਰ ਰਿਸ਼ਤੇਦਾਰਾਂ ਦੇ ਕੋਲੋਂ ਵੀ ਜਾਂਚ ਕੀਤੀ ਹੈ, ਪਰ ਕੁਝ ਪਤਾ ਨਹੀਂ ਲੱਗਿਆ। ਉਹਨਾਂ ਦਾ ਸਕੂਟਰ ਨਹਿਰ ਦੇ ਕੋਲੋਂ ਮਿਲਿਆ, ਜਿਸ ਕਾਰਨ ਹੁਣ ਮਾਮਲਾ ਉਹਨਾਂ ਨੂੰ ਸ਼ੱਕੀ ਜਾਪਦਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਇਹ ਮਾਮਲਾ ਇੱਕ ਆਮ ਗਾਇਬੀ ਦਾ ਨਹੀਂ ਲੱਗ ਰਿਹਾ। ਜੇਕਰ ਇਹ ਮਾਮਲਾ ਕਿਸੇ ਸਾਜ਼ਿਸ਼ ਜਾਂ ਫਿਰ ਹਿੰਸਕ ਘਟਨਾ ਦੇ ਨਾਲ ਜੁੜਿਆ ਹੋਇਆ ਹੈ ਤਾਂ ਪੁਲਿਸ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ। ਉਧਰ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਥਾਣਾ ਬੀ ਡਿਵੀਜ਼ਨ ਦੇ ਪੁਲਿਸ ਅਧਿਕਾਰੀ ਸੁਖਬੀਰ ਸਿੰਘ ਦਾ ਕਹਿਣਾ ਹੈ ਕਿ ਸਾਨੂੰ ਵੀ ਪਰਿਵਾਰ ਦੇ ਵੱਲੋਂ ਦੋ ਦਿਨਾਂ ਤੋਂ ਕਰਤਾਰ ਸਿੰਘ ਦੇ ਗਾਇਬ ਹੋਣ ਦੀ ਸ਼ਿਕਾਇਤ ਦਿੱਤੀ ਗਈ ਹੈ। ਨਹਿਰ ਦੇ ਕੋਲੋਂ ਉਸ ਦਾ ਸਕੂਟਰ ਮਿਲਿਆ ਹੈ। ਸਾਰੇ ਨਜ਼ਦੀਕੀ ਥਾਣਿਆਂ ਦੇ ਵਿੱਚ ਰਿਪੋਰਟ ਭੇਜ ਦਿੱਤੀ ਗਈ ਹੈ ਤੇ ਇਸ ਮਾਮਲੇ ਦੇ ਵਿੱਚ ਸਬੂਤਾਂ ਦੇ ਆਧਾਰ ਤੇ ਕਾਰਵਾਈ ਹੋ ਰਹੀ ਹੈ।
ਸਾਨੂੰ ਕੱਲ ਗਿਆਰਾਂ ਵਜੇ ਪਤਾ ਲੱਗਾ।
ਬੋਲ ਬੋਲ ਤੇ ਬੋਲ ਬੋਲ।
ਜੇ ਸਾਨੂੰ ਨਾ ਇਹ ਮਹਿਕਮਾ ਦੱਸਦਾ, ਦਰਬਾਰ ਸਾਹਿਬ ਵਾਲੇ ਨਾ ਦੱਸਦੇ, ਮੈਨੂੰ ਕੋਈ ਪਤਾ ਨਹੀਂ ਸੀ ਲੱਗਣਾ। ਇਹਨੇ ਇਹ ਸੋਚਿਆ ਇਹਦੇ ਮਗਰ ਕੋਈ ਆਉਂਦਾ ਨਹੀਂ, ਸਾ- ਅਸੀਂ ਇਹਦੇ ਤੋਂ ਡਰਦਾ ਕੋਈ ਆਉਂਦਾ ਨਹੀਂ ਵੀ ਕਲੇਸ਼ ਨਾ ਪਵੇ, ਤੇ ਜੇ ਇਹਨੂੰ ਇਹ ਹੀ
ਆਪਣੇ ਬਾਰੇ ਦੱਸ ਕੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹ ਮਸਲਾ ਲੈ ਕੇ ਆਏ?
ਮੈਂ ਵਿਜੇ ਸਿੰਘ, ਸਕੱਤਰ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਮੈਂ ਬਾਹਰ ਪਟਨਾ ਸਾਹਿਬ ਗਿਆ ਸੀ ਸਾਸਾਰਾਮ ਡਿਊਟੀ ਤੇ, ਤੇ ਮੈਨੂੰ ਕੱਲ ਮੇਰੇ ਸੁਪਰਡੈਂਟ ਸਾਹਿਬ ਨੇ ਦੱਸਿਆ ਵੀ ਆ ਘਟਨਾ ਵਾਪਰ ਗਈ ਆ ਕਿ ਕਰਤਾਰ ਸਿੰਘ ਨਹੀਂ ਮਿਲ ਰਿਹਾ। ਫਿਰ ਅਸੀਂ ਸਾਰੀ ਜਾਣ ਪਛਾਣ ਕੀਤੀ ਆ, ਅਸੀਂ ਜਾ ਕੇ ਵੀ ਆਏ ਆ, ਉਹਨਾਂ ਦੇ ਕੁਆਟਰਾਂ ਵਿੱਚ ਵੀ ਜਾ ਕੇ ਆਏ ਆ। ਜਦ ਥਾਣੇ ਆਇਆ, ਮੈਂ ਥਾਣੇ ਆ ਕੇ ਸਾਰੀ ਗੱਲਬਾਤ ਕੀਤੀ ਆ। ਜਿੱਥੋਂ ਤੱਕ ਸਾਨੂੰ ਮਹਿਸੂਸ ਹੋ ਰਿਹਾ ਹੈ, ਪਰਿਵਾਰ ਨੇ ਵੀ ਦੱਸਿਆ ਹੈ ਤੇ ਉਹਦੀ ਜਿਹੜੀ ਅ, ਘਰਵਾਲੀ ਆ ਤੇ ਉਹਦੀ ਜਿਹੜੀ ਸਾਲੀ ਆ, ਜਿੰਨੇ ਪਰਿਵਾਰ ਦੇ ਜੀ ਨੇ, ਸਾਨੂੰ ਖਦਸ਼ਾ ਹੈ ਵੀ ਉਹਨਾਂ ਨੇ ਕੁਝ ਉਹਨਾਂ ਨੂੰ ਜਿਹੜਾ ਕਰ ਦਿੱਤਾ ਆ। ਸਕੂਟਰ ਮਿਲਣ ਦਾ ਕਾਰਨ ਹੀ ਜਿਹੜਾ ਨਹਿਰ ਦੇ ਕੰਢੇ ਤੇ ਆ, ਇਹ ਇਹੋ ਹੀ ਕਾਰਨ ਆ ਕਿ ਉਹਨਾਂ ਨੇ ਇਹ ਸਾਰਾ ਕੁਝ ਕਾਰ ਆਪਣੇ ਆਪ ਕਰ ਦਿੱਤਾ ਹੈ। ਬੰਦਾ ਕਤਲ ਹੋ ਗਿਆ ਹੈ ਜਾਂ ਬੰਦਾ ਜਿੱਥੇ ਵੀ ਆ, ਉਹ ਅਸੀਂ ਉਹਦੀ ਘਰ ਦੀ ਨੂੰ ਤੇ ਹੋਰ ਵੀ ਸਾਰੇ ਉਹਦਾ ਪਰਿਵਾਰ ਦੇ ਜੀਆਂ ਨੂੰ ਬਿਠਾਇਆ ਹੈ ਤੇ ਪੁਲਿਸ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਤੁਰੰਤ ਉਹ 'ਤੇ ਪਰਚਾ ਕਰਕੇ ਉਹਨਾਂ ਤੋਂ ਪੁੱਛਤਾਛ ਸ਼ੁਰੂ ਕਰਨੀ ਚਾਹੀਦੀ ਹੈ। ਜੇਕਰ ਅਜਿਹਾ ਨਾ ਹੋਇਆ ਤੇ ਮੈਂ ਥੋੜ੍ਹੇ ਚਿਰ ਚ, ਘੰਟੇ ਦੋ ਘੰਟੇ ਚ ਮੈਂ ਅਗਲਾ ਜਿਹੜਾ ਪ੍ਰੋਗਰਾਮ ਜਿਹੜਾ ਫਿਰ ਉਹ ਮੈਨੂੰ ਉਲੀਕਣਾ ਪਵੇਗਾ।
ਤੇ ਜੇਕਰ ਅਸੀਂ ਗੱਲ ਕਰੀਏ, ਅੱਜ ਥਾਣੇ ਦੇ ਵਿੱਚ ਕਿਹਦੇ ਨਾਲ ਮੁਲਾਕਾਤ ਹੋਈ ਹੈ, ਕਿਹਦੇ ਨਾਲ ਗੱਲਬਾਤ ਕਰਕੇ ਬਾਹਰ ਆਏ ਹੋ?
ਐਸਐਚਓ ਸਾਹਿਬ ਹੁਣ ਆਏ ਨੇ, ਉਹਨਾਂ ਦੀ ਉਡੀਕ ਕਰ ਰਹੇ ਸਾਂ, ਉਹ ਹੋਰ ਕਿਸੇ ਅਮ, ਗਏ ਸੀਗੇ ਕੇਸ ਦੇ ਵਿੱਚ, ਹੁਣ ਆਏ ਨੇ, ਉਹਨਾਂ ਨੇ ਗੱਲਬਾਤ ਕਰਦੇ ਆ। ਲੇਕਿਨ ਅਸੀਂ ਅ, ਸੀਤਲ ਸਾਹਿਬ ਨਾਲ ਗੱਲ ਕੀਤੀ ਹੈ, ਪੀਪੀਐਸ ਆਈਪੀਐਸ ਅਫਸਰ ਨੇ, ਉਹਨਾਂ ਨਾਲ ਅਸੀਂ ਗੱਲ ਕੀਤੀ ਆ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਹੈ ਕਿ ਜਲਦੀ ਸਾਰੀ ਕਾਰਵਾਈ ਕੀਤੀ ਜਾਊਗੀ।
ਹਾਂਜੀ, ਹਾਂਜੀ।
ਪਰ ਸਾਡੀ ਹੁਣ ਸਾਰਿਆਂ ਦੀ ਬੇਨਤੀ ਹੈ, ਜਿੰਨੇ ਉਹਦੇ ਪਰਿਵਾਰ ਦੇ ਜੀ ਖਲੋਤੇ ਆ, ਕਰਤਾਰ ਸਾਹਿਬ ਦੇ ਸਰਪੰਚ ਸਾਹਿਬ ਪਿੰਡ ਤੋਂ ਆ ਗਏ ਨੇ, ਸਾਰੇ ਅਸੀਂ ਖਲੋਤੇ ਹਾਂ। ਦਫ਼ਤਰ ਸ਼੍ਰੋਮਣੀ ਕਮੇਟੀ ਵੱਲੋਂ ਮਾਨਯੋਗ ਪ੍ਰਧਾਨ ਸਾਹਿਬ ਨੇ ਸਾਡੀ ਡਿਊਟੀ ਲਾਈ ਹੈ। ਸਾਡਾ ਬੰਦਾ ਉਹ, ਸਾਡਾ ਮੁਲਾਜ਼ਮ ਆ, ਜਿੱਧਰੋਂ ਮਰਜ਼ੀ ਸਾਨੂੰ ਦਿੱਤਾ ਜਾਵੇ।
ਜੇ ਇਹਨਾਂ ਨੇ ਮਾਰ ਦਿੱਤਾ ਹੈ ਤੇ ਇਹ ਸਾਨੂੰ ਦੱਸਣ, ਪੁਲਿਸ ਨੂੰ, ਪ੍ਰਸ਼ਾਸਨ ਨੂੰ ਦੱਸਣ ਕਿ ਅਸੀਂ ਉਹਦਾ ਕਤਲ ਕਰ ਦਿੱਤਾ ਹੈ। ਅਗਲੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਪ੍ਰਸ਼ਾਸਨ ਨੂੰ ਤਗੜੇ ਹੋ ਕੇ ਕਰਨੀ ਚਾਹੀਦੀ ਹੈ। ਜੇਕਰ ਅਜਿਹਾ ਨਾ ਹੋਇਆ ਤੇ ਅਸੀਂ ਅਗਲੀ ਆਪਣੀ ਜਿਹੜੀ ਦਫ਼ਤਰ ਸ਼੍ਰੋਮਣੀ ਕਮੇਟੀ ਵੱਲੋਂ ਅਤੇ ਇਹਦੇ ਪਰਿਵਾਰ ਵੱਲੋਂ ਜਿਹੜਾ ਅਗਲਾ ਪ੍ਰੋਗਰਾਮ ਬਹੁਤ ਜਲਦੀ ਉਲੀਕਾਂਗੇ।
ਠੀਕ ਹੈ ਜੀ।
ਜੀ ਸਰ, ਕੀ ਸਾਰਾ ਮਾਮਲਾ ਰਿਹਾ ਹੈ ਐਸ ਜੀ ਪੀ ਸੀ ਦੇ ਮੁਲਾਜ਼ਮ ਦਾ ਨੋਟਿਸ?
ਕੱਲ ਸ਼ਾਮ ਨੂੰ ਇਤਲਾਹ ਮਿਲੀ ਸੀ ਵੀ ਇੱਕ ਕਰਤਾਰ ਸਿੰਘ ਨਾਂ ਦਾ ਆਦਮੀ ਹੈ ਜੋ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ, ਉੱਥੇ ਪ੍ਰਚਾਰ ਕਮੇਟੀ 'ਚ ਲੱਗਿਆ ਹੋਇਆ ਹੈ। ਉਹਦੇ ਬਾਰੇ ਸੀ ਵੀ ਇਹ ਪਿਛਲੇ ਦੋ ਦਿਨ ਤੋਂ ਘਰ ਨਹੀਂ ਪਹੁੰਚਿਆ। ਉਹਦੇ ਸੰਬੰਧੀ ਗੁੰਮਸ਼ੁਦਗੀ ਲਿਖੀ ਗਈ ਹੈ, ਉਹ ਤਲਾਸ਼ ਜਾਰੀ ਹੈ।
ਤੇ ਸਰ, ਪਰਿਵਾਰਕ ਮੈਂਬਰ ਕਹਿੰਦੇ ਨੇ ਕਿ ਉਹਦੀ ਐਕਟਿਵਾ ਵੀ ਮਿਲੀ ਹੈ ਜੀ ਨਹਿਰ ਦੇ ਕੋਲੋਂ।
ਹਾਂਜੀ, ਐਕਟਿਵਾ ਮਿਲੀ ਹੈ ਨਹਿਰ ਦੇ ਕੋਲੋਂ, ਉਹਦੇ ਬਾਰੇ ਸਾਰਾ ਇਨਵੈਸਟੀਗੇਸ਼ਨ ਕਰ ਕਰ ਰਹੇ ਹਾਂ ਸਾਰਾ।
ਹੂੰ।
ਬਾਕੀ ਦੇਖ ਰਹੇ ਹਾਂ ਥੋਰੋਲੀ ਜੋ ਵੀ ਨਿਕਲਦਾ ਉਹਦੇ ਮੁਤਾਬਕ।
ਪਰਿਵਾਰ ਦਾ ਕੋਈ ਬੰਦਾ ਲੈਂਦਾ ਗਿਆ ਸੀ ਸਰ ਥਾਣੇ ਰਾਤ ਨੂੰ ਪੁੱਛਗਿੱਛ ਕਰਨ ਵਾਸਤੇ ਉਹਨਾਂ ਦਾ?
ਉਹ ਸਾਰੇ ਜੋ ਵੀ ਇਹਨਾਂ ਨਾਲ ਸੰਬੰਧਿਤ ਹੈਗੇ, ਸਾਰੇ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਹੂੰ ਹੂੰ।
ਨਵੇਂ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ।
ਤਾਂ ਹੁਣ ਤੱਕ ਬੰਦੇ ਦਾ ਕੋਈ ਪਤਾ ਲੱਗਾ ਜੀ?
ਨਹੀਂ, ਅਜੇ ਤੱਕ ਨਹੀਂ ਲੱਗਿਆ।
ਹੂੰ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਗੁੰਮਸ਼ੁਦਗੀ ਲਿਖੀ ਗਈ ਹੈ, ਚਾਰ ਸ਼ੋਰ ਕੋ ਜਾਰੀ ਕੀਤਾ ਗਿਆ ਹੈ।
ਹੂੰ ਹੂੰ।
ਆਸ-ਪਾਸ ਦੇ ਸੰਬੰਧਿਤ ਥਾਣੇ 'ਚ ਵੀ ਜਾਣਕਾਰੀ ਭੇਜੀ ਗਈ ਹੈ। ਹੋਰ ਸ ਨਾਲ ਸੰਬੰਧਿਤ ਵਿਅਕਤੀ ਜਿਹੜੀ ਉਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਜੇ ਕਿਸੇ ਨੂੰ ਕੁਝ ਪਤਾ ਲੱਗਦਾ ਤਾਂ ਕਿੱਥੇ ਇਤਲਾਹ ਕਰਨ?
ਇਹਦੇ ਬਾਰੇ ਕੋਈ ਵੀ ਕਿਸੇ ਕੋਲ ਵੀ ਇਹਦੇ ਸੰਬੰਧੀ ਕੋਈ ਵੀ ਜਾਣਕਾਰੀ ਹੈਗੀ ਤਾਂ ਉਹ ਸਾਡੇ ਨਾਲ ਸਾਂਝੀ ਕਰਨ, ਤਾਂ ਜੋ ਤਫਤੀਸ਼ ਦਾ।
ਕੋਈ ਫੈਮਿਲੀ ਡਿਸਪਿਊਟ ਚੱਲ ਰਿਹਾ ਸੀ ਜੀ?
ਅਜੇ ਤੱਕ ਤਾਂ ਕੋਈ ਗੱਲ ਸਾਹਮਣੇ ਆਈ ਨਹੀਂ, ਬਾਕੀ ਜੇ ਇਨਵੈਸਟੀਗੇਸ਼ਨ ਦੌਰਾਨ ਕੋਈ ਸਾਹਮਣੇ ਆਈ ਤੇ ਫਿਰ।
ਥਾਣਾ ਬੀੜਵੀ ਨੂੰ ਇਤਲਾਹ ਕੀਤੀ।